ਪੇਸ਼ ਹੈ ਜੀ ਨਾਵਲ ਪੀਲੇ ਪੱਤਿਆਂ ਦੀ ਦਾਸਤਾਨ ਵਿੱਚੋਂ ਭਾਗ 18ਵਾਂ। ਗੁਰਦੁਆਰਿਓਂ ਹੁੰਦੀ ਹੋਈ ਊਸ਼ਾ ਸਿੱਧੀ ਬੱਸ ਅੱਡੇ ਨੂੰ ਤੁਰ ਪਈ। ਪਰ ਫੇਰ ਰਸਤੇ ਵਿੱਚ ਉਹਦੇ ਯਾਦ ਆਇਆ ਕਿ ਉਸ ਕੋਲ ਤਾਂ ਬੱਸ ਟਿਕਟ ਲਈ ਪੈਸੇ ਹੀ ਨਹੀਂ ਹਨ। ਜਿਵੇਂ ਉਹਦੀ ਸੁਰਤ ਹੁਣ ਹੀ ਪਰਤੀ ਹੋਵੇ। ਪੌ ਪਾਟ ਰਹੀ ਸੀ, ਦਿਨ ਚੜ੍ਹ ਰਿਹਾ ਸੀ। ਉਹ ਆਪਣਾ ਸ਼ਾਲ ਠੀਕ ਕਰਕੇ ਉੱਪਰ ਲੈ ਰਹੀ ਸੀ, ਜਦੋਂ ਹਨੇਰੀ ਵਾਂਗ ਉੱਡਿਆ ਆਉਂਦਾ ਮੋਟਰ ਸਾਈਕਲ ਉਹਦੇ ਕੋਲੋਂ ਦੀ ਲੰਘਿਆ ਤੇ ਕੁਝ ਦੂਰ ਜਾ ਕੇ ਰੁਕ ਗਿਆ। ਮੋਟਰ ਸਾਈਕਲ ਖੜ੍ਹਾ ਕਰਕੇ ਉਹਨਾਂ ਵਿੱਚੋਂ ਇੱਕ ਬੰਦਾ ਉਸ ਵੱਲ ਨੱਠਿਆ ਆ ਰਿਹਾ ਸੀ। ਨੇੜੇ ਆਉਣ 'ਤੇ ਦੇਖਿਆ, ਉਹ ਹਰੀਸ਼ ਸੀ, ਉਸਦਾ ਭਰਾ। ਊਸ਼ਾ ਦੇ ਮੋਢੇ ਦੁਆਲੇ ਬਾਂਹ ਵਲਾ ਕੇ ਉਹ ਬੱਚਿਆਂ ਵਾਂਗ ਰੋ ਪਿਆ। ਇੰਨੇ ਨੂੰ ਮੋਟਰ ਸਾਈਕਲ ਕੋਲੋਂ ਤੁਰਦਾ ਮਾਸਟਰ ਮਦਨ ਲਾਲ, ਉਹਨਾਂ ਦਾ ਪਾਪਾ ਵੀ ਪਹੁੰਚ ਗਿਆ। "ਬੇਟੀ, ਤੂੰ ਠੀਕ ਤਾਂ ਹੈਂ? ਸ਼ੁਕਰ ਹੈ ਪਰਮਾਤਮਾ ਦਾ, ਤੂੰ ਮਿਲ ਗਈ।" ਬੁਰੇ-ਬੁਰੇ ਖ਼ਿਆਲ ਆ ਰਹੇ ਸਨ। ਹੁਣੇ ਭਗੀਰਥ ਸਾਹਿਬ ਦਾ ਬੰਦਾ ਗਿਆ ਸੀ ਕਿ ਊਸ਼ਾ ਲੜ ਕੇ ਘਰੋਂ ਚਲੀ ਗਈ ਐ। "ਕਮਲੀ, ਕਦੇ ਇਉਂ ਵੀ ਕਰੀਦੈ? ਕਿਸੇ ਦਾ ਮੋਟਰ ਸਾਈਕਲ ਮੰਗ ਕੇ ਉਸੇ ਵੇਲੇ ਤੁਰ ਪਈ। ਬੱਸ ਨੇ ਤਾਂ ਦਿਨ ਚੜ੍ਹੇ ਆਉਣਾ ਸੀ। ਗੱਲ ਕੀ ਹੋ ਗਈ?" ਮਾਸਟਰ ਮਦਨ ਲਾਲ ਇੱਕੋ ਸਾਹੇਂ ਕਿੰਨਾ ਕੁਝ ਆਖ ਗਿਆ। "ਘਰ ਚੱਲਦੇ ਆਂ, ਚੱਲ ਕੇ ਪੁੱਛਦੇ ਆਂ ਭਗੀਰਥ ਸਾਹਿਬ ਨੂੰ।" ਮਾਸਟਰ ਮਦਨ ਲਾਲ, ਉਸਦੇ ਪਾਪਾ ਨੇ ਆਖਿਆ। "ਭੈਣ, ਗੱਲ ਦੱਸ ਕੀ ਹੋਈ ਐ? ਮੈਂ ਪੁੱਛਦਾਂ ਉਸਨੂੰ ਜਾ ਕੇ।" "ਚੱਲਦੇ ਆਂ ਪਿੰਡ ਨੂੰ।" ਊਸ਼ਾ ਨੇ ਬੱਸ ਇੰਨਾ ਹੀ ਆਖਿਆ। ਉਸਦੇ ਉੱਡੇ, ਹਿਰਾਸੇ ਭਵੱਤਰੇ ਮੂੰਹ ਵੱਲ ਦੇਖ ਕੇ ਮਾਸਟਰ ਮਦਨ ਲਾਲ ਨੇ ਹਰੀਸ਼ ਨੂੰ ਆਖਿਆ, "ਤੁਸੀਂ ਚੱਲੋ ਪਿੰਡ ਨੂੰ, ਮੈਂ ਮਿਲ ਕੇ ਆਉਨਾਂ ਭਗੀਰਥ ਸਾਹਿਬ ਨੂੰ।" "ਤੁਸੀਂ ਮਿਲ ਕੇ ਕੀ ਕਰਨੈ?" ਊਸ਼ਾ ਨੇ ਖਿਝ ਕੇ ਆਖਿਆ। "ਦੱਸ ਤਾਂ ਆਵਾਂ ਕਿ ਤੂੰ ਸਾਡੇ ਨਾਲ ਜਾ ਰਹੀ ਐਂ। ਫ਼ਿਕਰ ਕਰਦੇ ਹੋਣਗੇ, ਰਾਤੋ-ਰਾਤ ਪਿੰਡ ਬੰਦਾ ਭੇਜਿਆ। ਨਾਲੇ ਪੁੱਛਾਂ ਤਾਂ ਸਹੀ, ਕੀ ਗੱਲ ਐ?" ਮਾਸਟਰ ਮਦਨ ਲਾਲ ਆਖ ਰਿਹਾ ਸੀ। ਸ਼ਾਇਦ ਸੋਚ ਰਿਹਾ ਸੀ, ਮਾੜਾ-ਮੋਟਾ ਝਗੜਾ ਹੋਇਆ ਹੋਊ, ਕੀਹਦੇ ਘਰ ਨਹੀਂ ਹੁੰਦਾ ਮਾੜਾ-ਮੋਟਾ ਝਗੜਾ। ਕਮਲੀ ਘਰ ਛੱਡ ਕੇ ਤੁਰ ਪਈ। ਜਾ ਕੇ ਸਮਝਾਵਾਂਗਾ, ਬਹੁਤ ਸਮਝਦਾਰ ਐ ਭਗੀਰਥ ਤਾਂ। ਐਵੇਂ ਤਾਂ ਨਹੀਂ PCS ਅਫ਼ਸਰ ਬਣ ਗਿਆ। ਆਪੇ ਪਤਾ ਲੱਗ ਜੂ। ਊਸ਼ਾ ਨੇ ਜਿਵੇਂ ਹੁਕਮ ਦਿੱਤਾ। "ਚੰਗਾ, ਤੁਸੀਂ ਚੱਲੋ, ਮੈਂ ਬੱਸ 'ਤੇ ਆ ਜਾਨਾਂ।" ਮਾਸਟਰ ਮਦਨ ਲਾਲ ਨੇ ਜਿਵੇਂ ਹਾਰ ਕੇ ਕਿਹਾ। ਉਹ ਅੱਡੇ ਵੱਲ ਤੁਰ ਪਿਆ। ਹਰੀਸ਼ ਨੇ ਮੋਟਰ ਸਾਈਕਲ ਸਟਾਰਟ ਕੀਤਾ ਤੇ ਊਸ਼ਾ ਨੂੰ ਬਿਠਾ ਕੇ ਤੁਰ ਪਿਆ। ਭਗੀਰਥ ਦੀ ਕੋਠੀ ਦਾ ਫਾਟਕ ਖੋਲ੍ਹ ਕੇ ਮਦਨ ਲਾਲ ਜਦੋਂ ਅੰਦਰ ਗਿਆ ਤਾਂ ਦੇਖਿਆ, ਭਗੀਰਥ ਕੋਟ-ਪੈਂਟ ਪਾਈ ਤਿਆਰ ਹੋਇਆ ਬਾਹਰ ਬਰਾਂਡੇ ਵਿੱਚ ਇੱਧਰ-ਉੱਧਰ ਬੇਮਤਲਬ ਹੀ ਚੱਕਰ ਕੱਟ ਰਿਹਾ ਸੀ।
ਉਸਨੂੰ ਫਾਟਕ ਖੋਲ੍ਹਦਾ ਦੇਖ ਕੇ ਉਹ ਰੁਕ ਗਿਆ। ਇੰਨੇ ਨੂੰ ਅੰਦਰੋਂ ਉਹਦੀ ਮਾਂ ਵੀ ਆ ਗਈ, ਡਰੀ, ਸਹਿਮੀ ਤੇ ਭੁੱਬਤਰੀ। "ਪਤਾ ਲੱਗਿਆ ਊਸ਼ਾ ਦਾ?" ਬਿਨਾਂ ਕਿਸੇ ਰਾਮ-ਰਮਈਏ ਤੋਂ ਭਗੀਰਥ ਨੇ ਮਾਸਟਰ ਮਦਨ ਲਾਲ ਨੂੰ ਪੁੱਛਿਆ। "ਹੁਣੇ ਹਰੀਸ਼ ਤੇ ਉਹ ਪਿੰਡ ਨੂੰ ਗਏ ਨੇ।" "ਸ਼ੁਕਰ ਐ, ਸ਼ੁਕਰ ਐ, ਸਾਡਾ ਤਾਂ ਰਾਤ ਦਾ ਸਾਹ ਸੁੱਕਿਆ ਕੁਲੱਛਣੀ ਨੇ। ਬਈ ਖ਼ਬਰ ਨਹੀਂ ਕਿੱਧਰ ਵਗ ਗਈ। ਘਰਾਂ 'ਚ ਸੌ ਉੱਚੀਆਂ-ਨੀਵੀਆਂ ਗੱਲਾਂ ਹੁੰਦੀਆਂ ਨੇ। ਅੱਧੀ ਰਾਤ ਨੂੰ ਘਰ ਛੱਡ ਕੇ ਤਾਂ ਨਹੀਂ ਤੁਰ ਜਾਈਦਾ।" ਭਗੀਰਥ ਦੀ ਬੀਜੀ ਆਖ ਰਹੀ ਸੀ। "ਊਸ਼ਾ ਹਰੀਸ਼ ਨਾਲ ਪਿੰਡ ਚਲੀ ਗਈ ਐ।" ਇਹ ਜਾਣ ਕੇ ਭਗੀਰਥ ਦਾ ਡਰ ਹਟ ਗਿਆ ਤੇ ਗੁੱਸਾ ਚੜ੍ਹਨਾ ਉਸਨੂੰ ਸ਼ੁਰੂ ਹੋ ਗਿਆ। ਉਸਨੇ ਬੜੀ ਸਖ਼ਤ ਆਵਾਜ਼ ਵਿੱਚ ਮਾਸਟਰ ਮਦਨ ਲਾਲ ਨੂੰ ਆਖਿਆ, "ਆ ਜਾਓ ਅੰਦਰ, ਡਰਾਇੰਗ ਰੂਮ ਵਿੱਚ ਆ ਜਾਓ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ।" ਤੇ ਬੂਹਾ ਖੋਲ੍ਹ ਕੇ ਅੱਗੇ-ਅੱਗੇ ਡਰਾਇੰਗ ਰੂਮ ਵੱਲ ਤੁਰ ਪਿਆ। ਪਿੱਛੇ-ਪਿੱਛੇ ਮਾਸਟਰ ਮਦਨ ਲਾਲ ਜਾ ਰਿਹਾ ਸੀ। "ਦੇਖ ਕਾਕਾ, ਹੁਣ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਐ? ਝਗੜਾ ਥੋਡਾ ਦੋਹਾਂ ਦਾ ਆਪਸ ਦਾ।" ਭਗੀਰਥ ਦੇ ਬੀਬੀ ਜੀ ਨੇ ਜਿਵੇਂ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਅੰਦਰ ਜਾ ਕੇ ਇੱਕ ਸੋਫੇ ਉੱਪਰ ਮਾਸਟਰ ਮਦਨ ਲਾਲ ਘਬਰਾਇਆ ਜਿਹਾ ਬੈਠ ਗਿਆ। ਸਾਹਮਣੇ ਵਾਲੇ ਸੋਫੇ 'ਤੇ ਭਗੀਰਥ ਬੈਠਾ ਸੀ, ਉਸਦੇ ਕੋਲ ਉਹਦੀ ਬੀਵੀ। "ਰਾਤ ਫੇਰ ਉਹ ਕਿੱਥੇ ਰਹੀ? ਪਿੰਡ ਤਾਂ ਉਸ ਵੇਲੇ ਕੋਈ ਬੱਸ ਜਾਂਦੀ ਨਹੀਂ?" ਭਗੀਰਥ ਨੇ ਜਿਵੇਂ ਰੋਅਬ ਨਾਲ ਪੁੱਛਿਆ। "ਰਾਤ ਮੇਰਾ ਖ਼ਿਆਲ ਐ ਉਹ ਗੁਰਦੁਆਰੇ ਰਹੀ। ਸਵੇਰੇ ਜਦੋਂ ਅਸੀਂ ਆ ਰਹੇ ਸੀ। ਤੁਹਾਨੂੰ ਪਤੈ, ਮੰਦਰ, ਮਸੀਤਾਂ, ਗੁਰਦੁਆਰੇ ਅੱਜਕੱਲ੍ਹ ਕੁਰੱਪਸ਼ਨ ਦੇ ਅੱਡੇ ਬਣੇ ਹੋਏ ਨੇ। ਸਾਡੇ ਕੋਲ 20 ਇਹੋ ਜਿਹੇ ਕੇਸ ਆਉਂਦੇ ਨੇ। ਰਾਮ-ਰਾਮ ਜੀ ਕਰੋ, ਊਸ਼ਾ ਤਾਂ ਦੇਵੀ ਐ।" ਮਾਸਟਰ ਮਦਨ ਲਾਲ ਨੇ ਅਜਿਹੇ ਭਿਅੰਕਰ ਸ਼ਬਦ ਸੁਣਦਿਆਂ ਵਿੱਚੋਂ ਹੀ ਗੱਲ ਟੋਕ ਕੇ ਆਖਿਆ। "ਤੁਸੀਂ ਆਪ ਸੋਚੋ, ਕੋਈ ਸ਼ਰੀਫ਼ ਔਰਤ ਇਸ ਤਰ੍ਹਾਂ ਅੱਧੀ ਰਾਤ ਘਰੋਂ ਬਾਹਰ ਨਿਕਲ ਕੇ ਤੁਰ ਪਏਗੀ?" ਭਗੀਰਥ ਪੁੱਛ ਵੀ ਰਿਹਾ ਸੀ ਤੇ ਦੱਸ ਵੀ ਰਿਹਾ ਸੀ। ਮਾਸਟਰ ਮਦਨ ਲਾਲ ਨੂੰ ਇਸ ਗੱਲ ਦਾ ਕੋਈ ਜਵਾਬ ਨਾ ਔੜਿਆ। ਉਹ ਖ਼ੁਦ ਸਮਝਦਾ ਸੀ ਕਿ ਊਸ਼ਾ ਨੂੰ ਇਉਂ ਰਾਤ ਨੂੰ ਘਰੋਂ ਕੱਲੀ ਨਹੀਂ ਸੀ ਜਾਣਾ ਚਾਹੀਦਾ। "ਪਰ ਗੱਲ ਕੀ ਹੋ ਗਈ ਸੀ?" ਮਾਸਟਰ ਮਦਨ ਲਾਲ ਨੇ ਅਖ਼ੀਰ ਹੌਸਲਾ ਕਰਕੇ ਪੁੱਛਿਆ। "ਹੋ ਗਿਆ ਹੋਣਾ ਕਿਸੇ ਗੱਲੋਂ ਝਗੜਾ ਮਾੜਾ-ਮੋਟਾ। ਮਾੜਾ-ਮੋਟਾ ਝਗੜਾ ਕੀਹਦੇ ਨਹੀਂ ਹੁੰਦਾ?" ਉਸਦੇ ਬੀਜੀ ਉਹਨੂੰ ਦੱਸ ਰਹੀ ਸੀ। "ਕੋਈ ਨਹੀਂ, ਮੈਂ ਸਮਝਾ ਦਿਆਂਗਾ। ਅੱਗੋਂ ਕਦੇ ਇਸ ਤਰ੍ਹਾਂ ਨਹੀਂ ਹੋਵੇਗਾ। ਜੇ ਕੁਝ ਅਜਿਹਾ ਵਾਪਰ ਜਾਂਦਾ, ਮੇਰੀ ਤਾਂ ਦੁਨੀਆ ਭਰ 'ਚ ਬਦਨਾਮੀ ਹੋ ਜਾਂਦੀ। ਤੁਹਾਡਾ ਕੀ ਜਾਣਾ ਸੀ? ਤੁਹਾਨੂੰ ਕੌਣ ਜਾਣਦੈ?" ਭਗੀਰਥ ਗੁੱਸੇ ਨਾਲ ਆਖ ਰਿਹਾ ਸੀ। "ਚਲੋ ਛੱਡੋ, ਮੈਂ ਤੁਹਾਡੇ ਕੋਲੋਂ ਮਾਫ਼ੀ ਮੰਗ ਲੈਨਾਂ। ਨਿਆਣੀ ਐ, ਬੱਚੀ ਐ, ਕਮਲੀ।" ਮਾਸਟਰ ਮਦਨ ਲਾਲ ਨੇ ਹੱਥ ਜੋੜਦਿਆਂ ਆਖਿਆ। "ਸਾਡਾ ਹੁਣ ਇਕੱਠਿਆਂ ਰਹਿਣਾ ਮੁਸ਼ਕਲ ਐ। ਤੁਸੀਂ ਇਸ ਗੱਲ ਦਾ ਮੇਰੇ ਨਾਲ ਫ਼ੈਸਲਾ ਕਰ ਲਓ, ਜਿਵੇਂ ਕਰਨੈ।" ਭਗੀਰਥ ਨੇ ਜਦੋਂ ਆਖਿਆ, ਮਾਸਟਰ ਮਦਨ ਲਾਲ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਨਿਕਲ ਗਈ।
ਨਹੀਂ, ਮੈਂ ਬਹੁਤ ਸੋਚ ਲਿਐ। ਚੰਗੈ, ਫ਼ੈਸਲਾ ਅੰਦਰ ਬੈਠ ਕੇ ਕਰ ਲਓ। ਜੋ ਹਰਜਾਨਾ ਤੁਸੀਂ ਆਖੋਗੇ, ਮੈਂ ਭਰ ਦਿਆਂਗਾ। ਗੱਲ ਦਾ ਤਾਂ ਪਤਾ ਲੱਗੇ, ਇਹੋ ਜਿਹਾ ਉਹਨੇ ਕੀ ਬੁੱਧ-ਖ਼ੂਨ ਕੀਤੈ? ਇਹ ਗੱਲਾਂ ਕੋਈ ਛੋਟੀਆਂ ਹੁੰਦੀਆਂ ਨੇ, ਜੋ ਤੁਸੀਂ ਆਖੀ ਜਾ ਰਹੇ ਓ? ਮਾਸਟਰ ਮਦਨ ਲਾਲ ਡਰ ਤੇ ਹਰਖ ਦੇ ਮਿਲੇ ਭਾਵਾਂ ਨਾਲ ਬੋਲਿਆ। ਵੱਡੀਆਂ ਚਾਹੇ ਛੋਟੀਆਂ, ਮੈਂ ਇਹ ਫ਼ੈਸਲਾ ਕਰ ਲਿਐ, ਭਗੀਰਥ ਨੇ ਸਖ਼ਤ ਹੋ ਕੇ ਆਖਿਆ। ਸਭ ਕੁਝ ਤੁਹਾਡੇ ਫ਼ੈਸਲਾ ਕਰ ਲੈਣ ਨਾਲ ਤਾਂ ਨਹੀਂ ਹੋ ਜਾਣਾ। ਮੈਂ ਜਾ ਕੇ ਊਸ਼ਾ ਨੂੰ ਪੁੱਛਦਾਂ ਕੀ ਗੱਲ ਐ, ਫੇਰ ਕਰ ਲਾਂਗੇ ਤੁਹਾਡੇ ਨਾਲ ਗੱਲ। ਇੰਨਾ ਆਖ ਕੇ ਮਾਸਟਰ ਮਦਨ ਲਾਲ ਉੱਠ ਖੜ੍ਹਾ ਹੋਇਆ। ਭਾਗ 19। ਊਸ਼ਾ ਨੂੰ ਗਿਆਂ ਸਾਲ ਤੋਂ ਉੱਪਰ ਹੋ ਗਿਆ ਸੀ। ਉਸ ਦਿਨ ਤੋਂ ਮਗਰੋਂ ਨਾ ਭਗੀਰਥ ਉਹਨਾਂ ਦੇ ਪਿੰਡ ਗਿਆ ਤੇ ਨਾ ਹੀ ਉਹਨਾਂ ਵੱਲੋਂ ਕੋਈ ਆਇਆ। ਸਿਰਫ਼ ਕਿਸੇ ਤੋਂ ਇਹ ਪਤਾ ਲੱਗਿਆ ਕਿ ਹਰੀਸ਼ ਕਿਧਰੇ ਪ੍ਰੋਫ਼ੈਸਰ ਲੱਗ ਗਿਐ। ਇਹ ਵਰ੍ਹਾ ਭਗੀਰਥ ਨੇ ਬੜੀ ਐਸ਼ੋ-ਆਰਾਮ ਨਾਲ ਕੱਢਿਆ। ਇੱਕ ਮੁਸ਼ਕਲ ਜੋ ਭਗੀਰਥ ਨੂੰ ਆਈ, ਉਹ ਇਹ ਸੀ ਕਿ ਪਹਿਲਾਂ-ਪਹਿਲ ਉਹਦੇ ਪੈਸੇ ਮੁੱਕ ਜਾਇਆ ਕਰਦੇ ਸਨ ਤੇ ਉਹ ਸ਼ਿੱਬੂ 'ਤੇ ਗੁੱਸਾ ਕਰਿਆ ਕਰਦਾ। ਤਾਂ ਸ਼ਿੱਬੂ ਨੇ ਇੱਕ ਦਿਨ ਆਖਿਆ, "ਸਾਹਿਬ, ਪਹਿਲਾਂ ਨਾਲੋਂ ਹੁਣ ਮਹਿਮਾਨ ਵੀ ਤਾਂ ਘਰ ਆਉਣੇ ਵਧ ਗਏ ਨੇ।" ਇੰਨਾ ਆਖ ਕੇ ਸ਼ਿੱਬੂ ਚੁੱਪ ਕਰ ਗਿਆ ਤੇ ਉਸਨੂੰ, ਭਗੀਰਥ ਨੂੰ, ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਹਨੇ ਸ਼ਿੱਬੂ ਦੇ ਪਹਿਲੀ ਵਾਰੀ ਅੱਜ ਥੱਪੜ ਖਿੱਚ ਕੇ ਮਾਰਿਆ। ਉਸ ਦਿਨ ਸ਼ਿੱਬੂ ਬਹੁਤ ਰੋਇਆ। ਉਸਨੇ ਊਸ਼ਾ ਨੂੰ ਚਿੱਠੀ ਵੀ ਪਾਈ। ਕੁਝ ਦਿਨਾਂ ਮਗਰੋਂ ਇੱਕ ਵਾਲ ਕੱਟਿਆਂ ਵਾਲੀ ਲੜਕੀ ਜੋ ਕੁਝ ਦਿਨ ਠਹਿਰੀ ਸੀ, ਤਾਂ ਸਾਹਿਬ ਦੇ ਦਫ਼ਤਰ ਜਾਣ ਮਗਰੋਂ ਉਸਨੇ ਉਸਨੂੰ ਦੱਸਿਆ ਕਿ ਹਮਾਰੀ ਮੇਮ ਸਾਹਬ ਬਹੁਤ ਅੱਛੀ ਹੈ, ਅਭੀ ਗਾਓਂ ਗਈ ਹੈ, ਜਲਦੀ ਆਨੇ ਵਾਲੀ ਹੈ। ਤਾਂ ਉਸਨੇ ਇਹੀ ਗੱਲ ਭਗੀਰਥ ਨੂੰ ਦੱਸੀ ਤੇ ਉਸ ਲੜਕੀ ਦੇ ਜਾਣ ਮਗਰੋਂ ਭਗੀਰਥ ਨੇ ਉਸਨੂੰ ਫਿਰ ਮਾਰਿਆ। ਉਸ ਦਿਨ ਸ਼ਿੱਬੂ ਨੇ ਉੱਥੋਂ ਚਲੇ ਜਾਣ ਦਾ ਫ਼ੈਸਲਾ ਕਰ ਲਿਆ, ਪਰ ਉਹ ਇੱਕ ਤਰੀਕ ਤੱਕ ਰੁਕਣਾ ਚਾਹੁੰਦਾ ਸੀ, ਕਿਉਂਕਿ ਉਸਦੀ ਤਨਖ਼ਾਹ ਦੇ ਪੈਸੇ ਰਹਿੰਦੇ ਸਨ। ਉਸਨੇ ਸੋਚਿਆ ਕਿ ਤਨਖ਼ਾਹ ਲੈ ਕੇ ਹੀ ਉਹ ਇਸ ਘਰ ਵਿੱਚੋਂ ਚਲਿਆ ਜਾਵੇਗਾ। ਹੁਣ ਪੈਸਿਆਂ ਬਾਰੇ, ਬਹੁਤੇ ਖ਼ਰਚੇ ਬਾਰੇ ਭਗੀਰਥ ਉਸਨੂੰ ਕੁਝ ਨਹੀਂ ਸੀ ਆਖਦਾ। ਸਗੋਂ ਕਈ ਵਾਰੀ ਉਹ ਦੋਸਤਾਂ-ਮਿੱਤਰਾਂ ਦੇ ਆਉਣ ਉੱਪਰ ਜਾਂ ਆਪਣੇ ਲਈ ਵੀ ਕੁਆਲਿਟੀ ਤੋਂ ਰੋਸਟਡ ਮੁਰਗੇ ਤੇ ਨਾਨ ਮੰਗਵਾ ਲੈਂਦਾ ਸੀ। ਕਿਉਂ ਸ਼ਿੱਬੂ ਦਾ ਇਸ ਤਰ੍ਹਾਂ ਕੰਮ ਘਟ ਜਾਂਦਾ ਸੀ ਤੇ ਉਹ ਚੁੱਪ ਰਹਿੰਦਾ ਸੀ। ਇਹਨਾਂ ਹੀ ਦਿਨਾਂ ਵਿੱਚ ਕੱਪੜੇ ਡਰਾਈਕਲੀਨਰ ਦੇਣ ਲੱਗਿਆਂ ਜਦੋਂ ਸ਼ਿੱਬੂ ਕੋਟ ਦੀਆਂ ਜੇਬਾਂ ਫਰੋਲਣ ਲੱਗਿਆ ਤਾਂ ਅੰਦਰਲੀ ਜੇਬ ਵਿੱਚੋਂ ਸੌ-ਸੌ ਦੇ ਨੋਟਾਂ ਦੀ ਤਕੜੀ ਥਹੀ ਨਿਕਲੀ। ਸਾਰੇ ਕੰਮ ਭੁੱਲ ਸ਼ਿੱਬੂ ਨੋਟ ਗਿਣਨ ਲੱਗ ਪਿਆ। ਸੌ-ਸੌ ਦੇ 15 ਨੋਟਾਂ ਦੇ ਹੇਠਾਂ 10 ਨੋਟ ਹਜ਼ਾਰ-ਹਜ਼ਾਰ ਦੇ ਸਨ। ਸ਼ਿੱਬੂ ਜਿਵੇਂ ਚਕਾਚੌਂਧ ਹੋ ਗਿਆ। 1000 ਰੁਪਏ ਤਾਂ ਉਸਨੇ ਪਹਿਲਾਂ ਕਦੇ ਨੋਟ ਹੀ ਨਹੀਂ ਸੀ ਦੇਖਿਆ। ਕਈ ਉਤਾਰ-ਚੜ੍ਹਾਅ ਸ਼ਿੱਬੂ ਦੇ ਮਨ ਵਿੱਚ ਆਏ। ਦੁਪਹਿਰ ਤੱਕ ਉਸ ਤੋਂ ਕੋਈ ਕੰਮ ਵੀ ਨਾ ਹੋਇਆ। ਫਿਰ ਉਸਨੇ ਨੋਟ ਪਲਾਸਟਿਕ ਦੇ ਲਿਫ਼ਾਫ਼ੇ ਵਿੱਚ ਪਾ ਕੇ ਅਚਾਰ ਦੇ ਮਰਤਬਾਨ ਉੱਪਰ ਬੰਨ੍ਹੀ ਮਲਮਲ ਦੀ ਲੀਰ ਖੋਲ੍ਹ ਕੇ ਉਸ ਵਿੱਚ ਨੋਟਾਂ ਵਾਲਾ ਲਿਫ਼ਾਫ਼ਾ ਬੰਨ੍ਹ ਕੇ ਆਪਣੇ ਲੱਕ ਦੁਆਲੇ ਚੰਗੀ ਤਰ੍ਹਾਂ ਲੀਰ ਬੰਨ੍ਹ ਲਈ।
ਸਾਰੇ ਘਰ ਨੂੰ ਬੰਦ ਕਰਕੇ ਚਾਬੀਆਂ ਚੌਕੀਦਾਰ ਨੂੰ ਫੜਾ ਕੇ ਉਹ ਬੱਸ ਚੜ੍ਹ ਕੇ ਦਿੱਲੀ ਚਲਾ ਗਿਆ। ਦਿੱਲੀ ਕੁਝ ਦਿਨ ਰੁਕ ਕੇ ਉਸਦੀ ਬੰਬਈ ਜਾਣ ਦੀ ਸਲਾਹ ਸੀ। ਆਥਣੇ ਜਦੋਂ ਭਗੀਰਥ ਆਇਆ, ਸਮਝ ਗਿਆ ਕਿ ਸ਼ਿਬੂ ਚਲਾ ਗਿਆ ਹੈ। ਉਸਨੇ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ। ਪਰ ਜਦੋਂ ਹੀ ਉਸਨੇ ਆਪਣਾ ਰੋਸਟਡ ਮੰਗਵਾਉਣਾ ਚਾਹਿਆ ਤੇ ਜੇਬ ਵਿੱਚ ਹੱਥ ਮਾਰਿਆ ਤਾਂ ਉਸਨੂੰ ਉੱਥੇ ਪੈਸੇ ਨਹੀਂ ਲੱਭੇ। ਉਸਨੇ ਸ਼ਿਬੂ ਨੂੰ ਕਈ ਗਾਲ੍ਹਾਂ ਦਿੱਤੀਆਂ ਤੇ ਉਹ ਪੁਲਿਸ ਰਪਟ ਕਰਾਉਣ ਦੀ ਸੋਚਣ ਲੱਗਿਆ। ਪਰ ਫੇਰ ਉਸਨੂੰ ਯਾਦ ਆਇਆ ਕਿ ਪੁਲਿਸ ਰਪਟ ਨਾਲ ਤਾਂ ਉਸ 'ਤੇ ਗੱਲ ਉਲਟੀ ਵੀ ਪੈ ਸਕਦੀ ਹੈ। ਤੇ ਫੇਰ ਕਈ ਦਿਨਾਂ ਬਾਅਦ ਭਗੀਰਥ ਦੇ ਘਰ ਆਸ਼ਾ ਆਈ ਤੇ ਥੋੜ੍ਹਾ ਘਣਾ ਟੈਮ ਠਹਿਰ ਕੇ ਉਹ ਉੱਥੋਂ ਚਲੀ ਗਈ। ਭਗੀਰਥ ਨੇ ਉਸ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਚਾਹੀਆਂ, ਪਰ ਉਹ ਨਹੀਂ ਮੰਨੀ ਤੇ ਭਗੀਰਥ ਨੂੰ ਬਦਚਲਣ ਕਹਿ ਕੇ ਉਹਨਾਂ ਦਾ ਘਰ ਦਾ ਰਸਤਾ ਛੱਡ ਗਈ। ਇੱਕ ਦਿਨ ਫੇਰ ਭਗੀਰਥ ਅਚਾਨਕ ਕਾਰ ਲੈ ਕੇ ਊਸ਼ਾ ਦੇ ਪਿੰਡ ਪਹੁੰਚ ਗਿਆ। ਮਾਸਟਰ ਮਦਨ ਲਾਲ ਨੇ ਉਸਦੀ ਰਸਮੀ ਆਓ-ਭਗਤ ਕੀਤੀ, ਚਾਹ-ਪਾਣੀ ਪਿਆਇਆ। "ਕੀ ਹਾਲ ਐ ਸਾਰੇ ਪਰਿਵਾਰ ਦਾ?" ਭਗੀਰਥ ਨੇ ਇੱਧਰ-ਉੱਧਰ ਝਾਕ ਕੇ ਆਪ ਹੀ ਪੁੱਛਿਆ। "ਹਰੀਸ਼ ਚੰਡੀਗੜ੍ਹ ਪ੍ਰੋਫੈਸਰ ਲੱਗਿਆ, ਇੱਕ ਪ੍ਰੋਫੈਸਰ ਲੜਕੀ ਨਾਲ ਹੀ ਉਸਦਾ ਵਿਆਹ ਹੋਇਆ। ਮੇਘ ਉਸਦੇ ਕੋਲ ਰਹਿ ਕੇ ਆਈ.ਏ.ਐਸ. ਦੀ ਤਿਆਰੀ ਕਰ ਰਿਹਾ," ਮਾਸਟਰ ਮਦਨ ਲਾਲ ਨੇ ਦੱਸਿਆ। "ਊਸ਼ਾ?" ਭਗੀਰਥ ਨੂੰ ਆਪ ਹੀ ਪੁੱਛਣਾ ਪਿਆ। "ਅੱਗੋਂ ਨਾਲੋਂ ਬਹੁਤੀ ਠੀਕ ਐ। ਹਰੀਸ਼ ਦੇ ਘਰੋਂ ਜੋ ਲੜਕੀ ਐ ਉਸਦੀ ਪਤਨੀ, ਉਹ ਉਸਦਾ ਬਹੁਤ ਖ਼ਿਆਲ ਰੱਖਦੀ ਐ। ਇਸ ਸਾਲ ਬੀ.ਏ. ਦੇ ਇਮਤਿਹਾਨ 'ਚੋਂ ਫਸਟ ਆਈ ਐ," ਮਾਸਟਰ ਮਦਨ ਲਾਲ ਨੇ ਗੰਭੀਰਤਾ ਨਾਲ ਦੱਸਿਆ। "ਅੱਛਾ, ਮੈਂ ਚੱਲਦਾਂ," ਆਖ ਭਗੀਰਥ ਉੱਠ ਖੜ੍ਹਾ ਹੋਇਆ। ਮਾਸਟਰ ਮਦਨ ਲਾਲ ਨੇ ਉਸਨੂੰ ਕੁਝ ਨਾ ਆਖਿਆ, ਨਾ ਕੋਈ ਗਿਲਾ ਕੀਤਾ, ਨਾ ਉਲਾਂਭਾ ਦਿੱਤਾ, ਨਾ ਹੀ ਪਿਆਰ-ਸਨੇਹ ਜਤਾਇਆ। ਵਾਪਸ ਆਉਂਦਿਆਂ ਭਗੀਰਥ ਨੂੰ ਅਜੀਬ-ਅਜੀਬ ਲੱਗ ਰਿਹਾ ਸੀ, ਜਿਵੇਂ ਲੋਕ ਕਿਵੇਂ ਬਦਲ ਜਾਂਦੇ ਨੇ। ਮੇਘ ਆਈ.ਏ.ਐਸ. ਦੀ ਤਿਆਰੀ ਕਰ ਰਿਹਾ, ਮਾਸਟਰ ਮਦਨ ਲਾਲ ਦਾ ਮੁੰਡਾ ਆਈ.ਏ.ਐਸ. ਦੀ ਤਿਆਰੀ ਕਰ ਰਿਹਾ, ਗੱਲ ਭਗੀਰਥ ਨੂੰ ਹਾਸੋਹੀਣੀ ਲੱਗੀ। ਕੱਲ੍ਹ ਨੂੰ ਉਹ ਤੇਰਾ ਅਫ਼ਸਰ ਬਣ ਕੇ ਵੀ ਆ ਸਕਦਾ। ਉਹਦੀ ਇਹ ਸੋਚ ਸੀ ਜਿਵੇਂ ਕਿਸੇ ਨੇ ਉਸਦੀ ਨੂੰ ਮਾਂ-ਭੈਣ ਦੀ ਗਾਲ੍ਹ ਕੱਢ ਦਿੱਤੀ ਹੋਵੇ। "ਸਾਲਾ!" ਉਸਨੇ ਕੌੜਾ ਘੁੱਟ ਥੁੱਕਦਾ ਅੰਦਰ ਨਿਘਾਰਦਿਆਂ ਗਾਲ੍ਹ ਦਾ ਜਵਾਬ ਜਿਵੇਂ ਗਾਲ੍ਹ ਵਿੱਚ ਦਿੱਤਾ। ਉੱਥੋਂ ਹੀ ਉਸਨੇ ਕਾਰ ਚੰਡੀਗੜ੍ਹ ਨੂੰ ਮੋੜ ਲਈ। ਤੇ ਉਹ ਉਸਦੇ ਭਰਾ ਹਰੀਸ਼ ਦੇ ਘਰ ਪਹੁੰਚ ਗਿਆ। ਤਾਂ ਉਸਦੀ ਭਾਬੀ ਨੇ ਗੇਟ ਖੋਲ੍ਹਿਆ ਤੇ ਉਸਨੇ ਨਮਸਕਾਰ ਕਰਕੇ ਦੱਸਿਆ, "ਮੈਂ ਭਗੀਰਥ।" ਤਾਂ ਊਸ਼ਾ ਨੇ ਉਹਦਾ ਸਵਾਗਤ ਕੀਤਾ ਤੇ ਚਾਹ-ਪਾਣੀ ਪਿਆਇਆ ਤੇ ਉਹਨੂੰ ਪੁੱਛਣ ਲੱਗੀ, "ਅੱਜ ਕਿਸੇ ਕੰਮ ਆਏ ਸੀ ਚੰਡੀਗੜ੍ਹ?" ਤਾਂ ਜਗਜੀਤ, ਊਸ਼ਾ ਦੀ ਭਾਬੀ ਨੇ ਉਹਨੂੰ ਦੱਸਿਆ ਕਿ ਜਿਵੇਂ ਉਹ ਹੁਣ ਪਹਿਲਾਂ ਨਾਲੋਂ ਬਹੁਤੀ ਕਮਜ਼ੋਰ ਹੋ ਗਈ ਹੈ। ਤਾਂ ਭਗੀਰਥ ਨੇ ਕਿਹਾ ਕਿ ਨਹੀਂ, ਮੈਂ ਇੱਧਰ ਨਹੀਂ ਆਇਆ ਸੀ, ਮੈਂ ਤਾਂ ਊਸ਼ਾ ਨੂੰ ਮਿਲਣ ਹੀ ਆਇਆ ਹਾਂ। ਤਾਂ ਉਸਦੀ ਭਾਬੀ ਨੇ ਉਹਨੂੰ ਕਿਹਾ, ਕਿ ਜਦੋਂ ਤੁਸੀਂ ਬਿਮਾਰ ਸੀ, ਤੁਹਾਨੂੰ ਊਸ਼ਾ ਦੀ ਲੋੜ ਸੀ ਤੇ ਹੁਣ ਜਦੋਂ ਉਹ ਬਿਮਾਰ ਹੈ ਤਾਂ ਤੁਹਾਨੂੰ ਉਹਦੀ ਕੋਈ ਲੋੜ ਨਹੀਂ, ਇਸੇ ਲਈ ਤੁਸੀਂ ਨੇ ਉਸਨੂੰ ਉੱਥੋਂ ਭਜਾ ਦਿੱਤਾ। ਹੋਰ ਔਰਤ ਚਾਹੁੰਦੀ ਵੀ ਕੀ ਹੁੰਦੀ ਹੈ?" ਬੱਸ ਇੰਨੀ ਗੱਲ ਹੀ ਭਗੀਰਥ ਨੇ ਆਖਿਆ। ਫਿਰ ਉਸਦੀ ਭਾਬੀ ਨੇ ਉਸਨੂੰ ਪੁੱਛਿਆ ਕਿ ਤੁਸੀਂ ਊਸ਼ਾ ਨੂੰ ਮਿਲਣ ਨਹੀਂ ਆਏ, ਤੁਸੀਂ ਇਹ ਦੇਖਣ ਆਏ ਹੋ ਕਿ ਊਸ਼ਾ ਮਰ ਗਈ ਹੈ ਕਿ ਜਿਉਂਦੀ ਹੈ। ਜ਼ਰਾ ਉਸਨੇ ਇਹ ਸ਼ਬਦ ਤਲਖ਼ ਹੋ ਕੇ ਹੀ ਕਹੇ। ਭਗੀਰਥ ਨੂੰ ਲੱਗਿਆ ਇੰਨੀ ਤਲਖ਼ੀ ਨਾਲ ਤਾਂ ਕਦੇ ਊਸ਼ਾ ਨੇ ਵੀ ਉਸ ਨਾਲ ਗੱਲ ਨਹੀਂ ਸੀ ਕੀਤੀ। "ਤੁਸੀਂ ਤਾਂ ਮੇਰੇ ਨਾਲ ਨਾਰਾਜ਼ ਲੱਗਦੇ ਹੋ," ਭਗੀਰਥ ਨੇ ਕਾਹਲਾ ਪੈਂਦਿਆਂ ਆਖਿਆ। "ਨਾਰਾਜ਼ ਹੋਣ ਵਾਲੀ ਗੱਲ ਐ, ਫੁੱਲ ਵਰਗੀ ਕੁੜੀ ਨੂੰ ਤੁਸੀਂ ਬਰਬਾਦ ਕਰਕੇ ਰੱਖ ਦਿੱਤਾ। ਤੁਸੀਂ ਉਸਨੂੰ ਸਿਰਫ਼ ਮੁਫ਼ਤ ਦੀ ਨੌਕਰਾਣੀ ਹੀ ਸਮਝਿਆ, ਜਿਸਨੂੰ ਜਦੋਂ ਜੀਅ ਕੀਤਾ ਵਰਤ ਲਿਆ, ਜਦੋਂ ਜੀਅ ਕੀਤਾ ਘਰੋਂ ਕੱਢ ਦਿੱਤਾ।" ਤਾਂ ਭਗੀਰਥ ਨੇ ਸਿੱਧਾ ਹੀ ਕਿਹਾ, "ਤੇ ਮੈਂ ਊਸ਼ਾ ਨੂੰ ਲੈਣ ਆਇਆ ਹਾਂ।" ਜਗਜੀਤ ਨੇ ਉਸਨੂੰ ਜਵਾਬ ਦਿੱਤਾ ਕਿ ਅਸੀਂ ਨਹੀਂ ਭੇਜਣੀ। ਕੁਝ ਚਿਰ ਬੈਠਣ ਮਗਰੋਂ ਭਗੀਰਥ ਨੇ ਕਿਹਾ, "ਠੀਕ ਐ, ਨਹੀਂ ਭੇਜਣੀ ਨਾ ਭੇਜੋ।" ਤੇ ਡਰਾਈਵਰ ਨੂੰ ਨਾਲ ਲੈ ਕੇ ਉਹ ਤੁਰ ਪਿਆ। ਸ਼ੁਕਰੀਆ ਦੋਸਤੋ, ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।